ਫਰੀ ਦਵਾਈ ਦਿੰਦੇ ਆ ਜੀ ਜਾੜ ਦੀ, ਜਾੜ ਜਿੰਨੀ ਵੀ ਮਰਜ਼ੀ ਦੁਖਦੀ ਹੋਵੇ ਜੀ, ਜਿੰਨੀ ਮਰਜ਼ੀ ਜਾੜ ਦੁਖਦੀ ਹੋਵੇ, ਉਹਦੀ ਜਿਹੜੀ ਦਵਾਈ ਆ ਫ੍ਰੀ ਦਿੰਦੇ ਨੇ ਬਾਈ ਜੀ ਹੁਣੀ ਆਪਣੇ ਰਾਏਕੋਟ।
ਹਾਂਜੀ।
ਤੇ ਮੈਂ ਇਹ ਵੀ ਦੱਸ ਦਵਾਂ ਵੀ ਸਾਲ ਕੁ ਪਹਿਲਾਂ ਆਪਾਂ ਵੀਡੀਓ ਪਾਈ ਸੀ ਆਪਣੇ ਪੇਜ ਤੇ, ਤਿੰਨ ਮਿਲੀਅਨ ਚੱਲੀ ਸੀਗੀ ਜੀ, ਉਹ ਤਿੰਨ ਮਿਲੀਅਨ ਚੱਲੀ ਸੀ ਉਹ ਰੀਲ ਜਿਹੜੀ ਸੀ ਆਪਾਂ ਪਾਈ ਸੀ। ਤੇ ਮਤਲਬ ਪਤਾ ਜਿਹੜੇ ਭਰਾਵਾਂ ਨੂੰ ਪਤਾ ਵੀ ਤਿੰਨ ਮਿਲੀਅਨ ਤੀਹ ਲੱਖ ਤੋਂ ਵੀ ਉੱਪਰ ਜੀ, ਬਹੁਤ ਵੱਡੀ ਗੱਲ ਆ ਸਾਡੇ ਲਈ ਤਾਂ ਉਹ ਵੀ ਆਪਣੇ ਪੇਜ ਤੇ ਤਿੰਨ ਮਿਲੀਅਨ ਰੀਲ ਚੱਲੀ ਉਹ। ਤੇ ਬਹੁਤ ਦੂਰੋਂ ਦੂਰੋਂ ਭਰਾਵਾਂ ਨੇ ਆ ਕੇ ਲਾਹਾ ਲਿਆ ਜੀ, ਜਿਨ੍ਹਾਂ ਨੂੰ ਪ੍ਰੋਬਲਮ ਸੀਗੀ ਜਾੜ ਦੁਖਣ ਦੀ, ਬਹੁਤ ਦੂਰੋਂ ਦੂਰੋਂ ਆਉਂਦੇ ਰਹੇ ਨੇ ਜੀ।
ਹਾਂਜੀ, ਬਿਲਕੁਲ ਜੀ।
ਓਕੇ ਜੀ।
ਅੱਜ ਦੀ ਤਰੀਕ ਦੇ ਵਿੱਚ ਵੀ ਅੱਜ ਨਾਭੇ ਤੋਂ ਆਏ ਸੀ ਬੰਦੇ।
ਅੱਛਾ, ਅੱਜ ਵੀ ਨਾਭੇ ਤੋਂ ਆ ਕੇ ਗਏ ਨੇ?
ਅੱਜ ਵੀ ਨਾਭੇ ਤੋਂ ਆਏ ਗਏ ਆ ਜੀ।
ਠੀਕ ਹੈ ਜੀ, ਠੀਕ ਹੈ।
ਮਾਛੀਵਾੜੇ ਤੋਂ ਆਏ ਗਏ ਨੇ ਜੀ।
ਠੀਕ ਹੈ ਜੀ।
ਕੁਛ ਦਿਨ ਪਹਿਲਾਂ ਦੁਬਈ ਤੋਂ ਬੰਦੇ ਦਾ ਫੋਨ ਆਇਆ ਸੀ ਜੀ।
ਠੀਕ ਹੈ ਜੀ।
ਉਹਨਾਂ ਬੰਦੇ ਲੈ ਕੇ ਨੇ।
ਤੇ ਇਹਦਾ ਮਤਲਬ ਫਿਰ ਦਵਾਈ ਕਰਦੀ ਆ ਪੂਰਾ ਕੰਮ ਜੀ ਐਨ?
ਹਾਂਜੀ, ਕਰਦੀ ਹੈ ਜੀ।
ਤੇ ਇਹ ਮਤਲਬ ਜਿਵੇਂ ਜਾੜ ਨੂੰ ਕੀ ਦਿੱਕਤ ਹੋਵੇ ਫੇਰ ਕੰਮ ਕਰਦੀ ਹੈ ਜੀ? ਮਤਲਬ ਜਿਵੇਂ ਅੱਗੇ ਆਪਾਂ ਉਹਦਾ ਦੱਸਿਆ ਸੀ, ਕਈ ਵਾਰ ਕੋਈ ਥੋੜਾ ਜਿਹਾ ਹੁੰਦਾ ਵੀ ਵੀ ਜਾੜ ਨੂੰ ਜੇ ਕੀੜਾ ਕੂੜਾ ਲੱਗਿਆ ਜਾਂ ਊਂ ਦਰਦ ਕਰਦੀ ਆ, ਉਹ ਆਪਾਂ ਦੁਬਾਰਾ ਦੱਸ ਦਈਏ ਮਾੜਾ ਜਿਹਾ।
ਜਾੜ ਨੂੰ ਵੀ ਕੀੜਾ ਲੱਗਿਆ ਹੋਵੇ ਜੀ ਤਾਂ ਦਰਦ ਕਰਦੀ ਹੈ ਤਾਂ ਉਹਨੂੰ ਆਰਾਮ ਆ ਜਾਂਦਾ ਜੀ।
ਹਾਂਜੀ। ਓਕੇ ਜੀ।
ਹਾਂਜੀ, ਦਸਾਂ ਮਿੰਟਾਂ ਬਾਅਦ ਆਰਾਮ ਆ ਜਾਂਦਾ।
ਹਾਂਜੀ।
ਫਿਰ ਮਿੱਠਾ ਖਾਓਗੇ ਤਾਂ ਦਰਦ ਹੁੰਦੀ ਹੈ, ਨਹੀਂ ਹੁੰਦੀ ਜੀ।
ਓਕੇ ਜੀ, ਓਕੇ। ਤੇ ਇਹ ਫਿਰ ਤੁਸੀਂ ਫ੍ਰੀ ਸੇਵਾ ਹੀ ਕਰਦੇ ਹੋ?
ਹਾਂਜੀ, ਫ੍ਰੀ ਕਰਦੇ ਜੀ।
ਕਦੋਂ ਤੋਂ ਕਰਦੇ ਹੋ ਜੀ ਇਹ ਸੇਵਾ?
ਹੋ ਗਏ ਜੀ ਆਪਾਂ ਨੂੰ ਵੀਹ ਪੱਚੀ ਸਾਲ ਹੋ ਗਏ ਜੀ।
ਅਹ ਪਹਿਲਾਂ ਵੀ ਬਜ਼ੁਰਗ ਵੀ ਸੀਗੇ ਆਪਣੇ?
ਹਾਂਜੀ, ਬਜ਼ੁਰਗ ਹੁੰਦੇ ਸੀਗੇ।
Okay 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 okay.
ਹਾਂਜੀ ਹਾਂਜੀ।
ਤੇ ਆਪਾਂ ਉਹ ਐਡਰੈਸ ਦਾ ਅਹ, ਦੱਸ ਦਿੰਦੇ ਆ ਜੀ, ਫੋਨ ਨੰਬਰ ਤਾਂ ਚਲੋ ਪਿਛਲੀ ਵਾਰੀ ਦੱਸਣ ਨਾਲ ਕਹਿੰਦੇ ਭਾਜੀ ਕਹਿੰਦੇ ਵੀ ਸਾਨੂੰ ਤੰਗ ਬਹੁਤ ਕਰਿਆ, ਦੂਰੋਂ ਦੂਰੋਂ ਰਾ- ਰਾਤਾਂ ਨੂੰ ਵੀ ਫੋਨ ਆਈ ਗਏ।
ਹਾਂਜੀ।
ਤੇ ਐਡਰੈਸ ਆ ਜਿਹੜਾ ਰਾਏਕੋਟ ਤਲਵੰਡੀ ਗੇਟ ਦੇ ਕੋਲੇ ਆ, ਤਲਵੰਡੀ ਗੇਟ ਹੀ ਵੱਜਦਾ ਜੀ ਇਹ?
ਹਾਂ, ਤਲਵੰਡੀ ਗੇਟ।
ਤਲਵੰਡੀ ਗੇਟ ਦੇ ਕੋਲੇ ਬਤਰਾ ਸਾਈਕਲ ਵਾਲੇ ਨੇ ਜੀ ਇਹ ਬਾਈ ਜੀ ਹੁਣੀ, ਸਾਈਕਲਾਂ ਦੀ ਦੁਕਾਨ ਹੈ ਇਹਨਾਂ ਦੀ, ਬਤਰਾ ਸਾਈਕਲ ਵਾਲੇ, ਰਾਏਕੋਟ ਤਲਵੰਡੀ ਗੇਟ ਦੇ ਕੋਲੇ। ਜੇ ਆਪਾਂ ਬਾਬਾ ਜੀ ਵਾਲੇ ਚੌਂਕ ਤੋਂ ਆਈਏ ਜੀ, ਆਪਣੇ ਹਰੀ ਸਿੰਘ ਨਲਵਾ ਚੌਂਕ ਤੋਂ, ਮੈਂ ਕਹਿੰਦਾ ਅੱਧਾ ਕਿਲੋਮੀਟਰ ਮਸਾਂ ਆਊ, ਪੰਜ ਕੁ ਸੌ- ਪੰਜ ਹਾਂ, ਪੰਜ ਕੁ ਮਿੰਟ ਦਾ ਰਸਤਾ ਜੇ ਆਪਾਂ ਮੁੱਲਾਪੁਰ ਤੋਂ ਆ ਕੇ ਬਾਬਾ ਜੀ ਵਾਲੇ ਚੌਂਕ ਚ ਆਉਂਦੇ, ਹਰੀ ਸਿੰਘ ਨਲਵਾ ਚੌਂਕ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਪੰਜ ਪੰਜ ਸੱਤ ਮਿੰਟ ਲੱਗਦੇ ਜੀ।
ਤੇ ਜੇ ਇੱਧਰੋਂ ਆਪਾਂ ਆਉਂਦੇ ਆ ਬਰਨਾਲੇ ਸਾਈਡ ਤੋਂ, ਤਾਂ ਵੀ ਤੁਸੀਂ ਆ ਕੇ ਇੱਥੇ ਬਰਨਾਲਾ ਚੌਂਕ ਤੋਂ ਵੀ ਆ ਸਕਦੇ ਹੋ ਹਨਾ।
ਹਾਂਜੀ ਹਾਂਜੀ।
ਤੇ ਤਲਵੰਡੀ ਗੇਟ ਦੇ ਕੋਲੇ ਬਤਰਾ ਸਾਈਕਲ। ਟਾਈਮ ਆ ਜਿਹੜਾ ਜੀ ਉਹ ਦੱਸ ਦਿਓ ਮਾੜਾ ਜਿਹਾ।
ਦਸ ਵਜੇ ਤੇ ਪੰਜ ਵਜੇ।
ਦਸ ਤੋਂ ਪੰਜ ਵਜੇ ਤੱਕ, ਦਸ ਵਜੇ ਤੋਂ ਪੰਜ ਵਜੇ ਦੇ ਵਿੱਚ ਜੀ। ਮਤਲਬ ਐਤਵਾਰ ਬੰਦ?
ਹਾਂ, ਐਤਵਾਰ ਛੁੱਟੀ, ਐਤਵਾਰ ਬੰਦ ਜੀ।
ਐਤਵਾਰ ਬੰਦ ਆ ਜੀ। ਮਤਲਬ ਫਿਰ ਕਈ ਵਾਰ ਆ ਫਿਰ ਮੈਸੇਜ ਕਮੈਂਟ ਕਰ ਕਰ ਪੁੱਛਦੇ ਨੇ, ਤਾਂ ਕਰਕੇ ਆਪਾਂ ਸਾਰਾ ਦੱਸਤਾ ਵੀ ਐਤਵਾਰ ਬੰਦ ਹੁੰਦੀ ਹੈ ਦੁਕਾਨ, ਤੇ ਉਦਾਂ ਫਿਰ ਦਸ ਵਜੇ ਤੋਂ ਪੰਜ ਵਜੇ ਤੱਕ ਜੀ ਮਤਲਬ, ਤੇ ਫ੍ਰੀ ਸੇਵਾ ਬਿਲਕੁਲ।
ਪੰਜ ਵਜੇ। ਹਾਂਜੀ ਹਾਂਜੀ। ਹਾਂਜੀ, ਫ੍ਰੀ ਹੈ।
ਚਲੋ ਤੁਹਾਡਾ ਧੰਨਵਾਦ ਜੀ, ਪੁੰਨ ਦਾ ਕੰਮ ਹੀ ਆ ਜੀ ਇਹ, ਬਹੁਤ ਵਧੀਆ ਇਹਨਾਂ ਦਾ।
ਹਾਂਜੀ।
ਤੇ ਅੱਜ ਮੈਨੂੰ ਇਹ ਸੀ ਵੀ ਆਪਾਂ ਨਾ ਰੀਲ ਸਾਡੇ ਸੋ ਹੁੰਦੀ ਹੁੰਦੀ ਆ ਪੇਜ ਤੇ ਵੀ ਕਿੰਨੀ ਚੱਲੀ, ਤੇ ਉਹ ਤਿੰਨ ਮਿਲੀਅਨ ਤੋਂ ਉੱਪਰ ਰੀਲ ਚੱਲੀ ਸੀ ਆਪਣੀ। ਸਾਲ ਹੋ ਗਿਆ ਜੀ ਆਪਾਂ ਨੂੰ ਉਦੋਂ?
ਹਾਂਜੀ ਹਾਂ, ਸਾਲ ਹੋ ਗਿਆ, ਹੋ ਗਿਆ ਜੀ ਇੱਕ ਸਾਲ।
ਇੱਕ ਸਾਲ ਹੋ ਗਿਆ ਉਹ ਨਾ। ਠੀਕ ਹੈ, ਠੀਕ ਹੈ। ਸੋ ਭਰਾਓ ਜਰੂਰ ਜੇ ਕੋਈ ਸਮੱਸਿਆ ਹੋਵੇ ਜਾੜ ਦੀ ਤਾਂ ਤੁਸੀਂ ਬਾਈ ਜੀ ਉਹਨਾਂ ਕੋਲੇ ਆ ਕੇ ਦਵਾਈ ਪਵਾ ਸਕਦੇ ਹੋ ਜਾੜ 'ਚ। ਤੇ ਧੰਨਵਾਦ। ਰਾਏਕੋਟ ਤਲਵੰਡੀ ਗੇਟ ਦੇ ਕੋਲੇ ਆ, ਤਲਵੰਡੀ ਗੇਟ ਹੀ ਵੱਜਦਾ ਜੀ ਇਹ?
ਹਾਂ, ਤਲਵੰਡੀ ਗੇਟ।
ਤਲਵੰਡੀ ਗੇਟ ਦੇ ਕੋਲੇ ਬਤਰਾ ਸਾਈਕਲ ਵਾਲੇ ਨੇ ਜੀ ਇਹ ਬਾਈ ਜੀ ਹੁਣੀ, ਸਾਈਕਲਾਂ ਦੀ ਦੁਕਾਨ ਹੈ ਇਹਨਾਂ ਦੀ, ਬਤਰਾ ਸਾਈਕਲ ਵਾਲੇ, ਰਾਏਕੋਟ ਤਲਵੰਡੀ ਗੇਟ ਦੇ ਕੋਲੇ।
ਹਾਂਜੀ
ਜੇ ਆਪਾਂ ਬਾਬਾ ਜੀ ਵਾਲੇ ਚੌਂਕ ਤੋਂ ਆਈਏ ਜੀ, ਆਪਣੇ ਹਰੀ ਸਿੰਘ ਨਲਵਾ ਚੌਂਕ ਤੋਂ, ਮੈਂ ਕਹਿੰਦਾ ਅੱਧਾ ਕਿਲੋਮੀਟਰ ਮਸਾਂ ਆਊ, ਪੰਜ ਕੁ ਸੌ ਪੰਜ ਹਾਂ ਪੰਜ ਕੁ ਮਿੰਟ ਦਾ ਰਸਤਾ।
ਹਾਂਜੀ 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 ਪੰਜ ਪੰਜ ਸੱਤ ਮਿੰਟ ਲੱਗਦੇ ਜੀ।
ਜੇ ਆਪਾਂ ਮੁੱਲਾਪੁਰ ਤੋਂ ਆ ਕੇ ਬਾਬਾ ਜੀ ਵਾਲੇ ਚੌਂਕ ਚ ਆਉਂਦੇ, ਹਰੀ ਸਿੰਘ ਨਲਵਾ ਚੌਂਕ ਤੇ, ਜੇ ਇੱਧਰੋਂ ਆਪਾਂ ਆਉਂਦੇ ਆ ਬਰਨਾਲੇ ਸਾਈਡ ਤੋਂ, ਤਾਂ ਵੀ ਤੁਸੀਂ ਆ ਕੇ ਇੱਥੇ ਬਰਨਾਲਾ ਚੌਂਕ ਤੋਂ ਵੀ ਆ ਸਕਦੇ ਹਨਾ।
ਹਾਂਜੀ ਹਾਂਜੀ
ਤੇ ਤਲਵੰਡੀ ਗੇਟ ਦੇ ਕੋਲੇ ਬਤਰਾ ਸਾਈਕਲ। ਟਾਈਮ ਆ ਜਿਹੜਾ ਜੀ ਉਹ ਦੱਸ ਦਿਓ ਮਾੜਾ ਜਿਹਾ।
ਦਸ ਵਜੇ ਤੇ ਪੰਜ ਵਜੇ।
ਦਸ ਤੋਂ ਪੰਜ ਵਜੇ ਤੱਕ, ਦਸ ਵਜੇ ਤੋਂ ਪੰਜ ਵਜੇ ਦੇ ਵਿੱਚ ਜੀ। ਮਤਲਬ ਐਤਵਾਰ ਬੰਦ, ਐਤਵਾਰ ਬੰਦ ਆ ਜੀ।
ਹਾਂ, ਐਤਵਾਰ ਛੁੱਟੀ, ਐਤਵਾਰ ਬੰਦ।
ਮਤਲਬ ਫਿਰ ਕਈ ਵਾਰ ਆ ਫਿਰ ਮੈਸ।